ਬਾਬੂਸ਼ਾਹੀ ਟਾਈਮਸ ਸਭ ਦਾ ਸਵਾਗਤ ਹੈ। ਪੰਥਕ ਸਿਆਸਤ ਦੀ ਗੱਲ ਕਰਾਂਗੇ ਕਿਉਂਕਿ ਪਿਛਲੇ ਕਾਫੀ ਦਿਨਾਂ ਤੋਂ ਪੰਥ ਦੇ ਵਿੱਚ ਕੀ ਕੁਝ ਹੋ ਰਿਹਾ ਹੈ, ਪੂਰੇ ਪੰਜਾਬ ਦੇ ਲੋਕਾਂ ਦੀਆਂ, ਜਿੰਨੇ ਵੀ ਪੰਜਾਬੀ ਨੇ, ਉਹ ਨਿਗਾਹਾਂ ਜਿਹੜੀਆਂ ਨੇ ਉਸੇ ਵੱਲ ਟਿਕੀਆਂ ਹੋਈਆਂ ਨੇ ਤੇ ਚਰਚਾ ਵੀ ਅੱਜ ਕੱਲ੍ਹ ਪੰਥ ਦੇ ਮੁੱਦਿਆਂ ਤੇ ਜ਼ਿਆਦਾ ਹੁੰਦੀ ਹੈ। ਤੇ ਅੱਜ ਦਾ ਜਿਹੜਾ ਦਿਨ ਸੀ, ਅੱਜ ਵੀ ਕਾਫੀ ਹਿਲਜੁਲ ਹੋਈ ਹੈ, ਕਈ ਨਵੀਆਂ ਘਟਨਾਵਾਂ ਹੋਈਆਂ, ਕਾਫੀ ਕੁਝ ਅੱਜ ਹੋਇਆ ਨਵਾਂ, ਜਿਸ ਤੋਂ ਬਾਅਦ ਕਹਿ ਲਈਏ ਕਿ ਪੰਥ ਦੇ ਵਿੱਚ ਜਿਹੜੀ ਫੇਰ ਤੋਂ ਕਈ ਨਵੇਂ ਮੋੜ ਆਉਣੇ ਸ਼ੁਰੂ ਹੋ ਗਏ ਨੇ ਤੇ ਉਸ ਦਾ ਪ੍ਰਭਾਵ ਜਿਹੜਾ ਆਉਣ ਵਾਲੇ ਸਮੇਂ ਤੇ ਕਿਸ ਤਰ੍ਹਾਂ ਦੇ ਨਾਲ ਪਊਗਾ, ਸੋ ਇਸ ਕਰਕੇ ਚਰਚਾ ਕਰਨੀ ਬਣਦੀ ਹੈ। ਕਾਫੀ ਕੁਛ ਅੱਜ ਹੋਇਆ। ਇੱਕ ਪਾਸੇ HS Dhami, ਜਿਨ੍ਹਾਂ ਨੇ ਅਸਤੀਫਾ ਦਿੱਤਾ ਹੋਇਆ ਸੀ, 17 ਫਰਵਰੀ ਦਾ ਉਹਨਾਂ ਦਾ ਅਸਤੀਫਾ ਉਹਨਾਂ ਨੇ ਦੇ ਰੱਖਿਆ ਸੀਗਾ SGPC ਦੇ ਪ੍ਰਧਾਨ ਦੇ ਅਹੁਦੇ ਤੋਂ, ਤੇ ਅੱਜ ਆਖਿਰਕਾਰ sukhbir badal ਤੇ ਹੋਰ ਜਿਹੜੇ SGPC ਦੇ ਮੈਂਬਰਾਂ ਵੱਲੋਂ ਮਨਾਉਣ ਤੋਂ ਬਾਅਦ SGPC ਦੇ ਪ੍ਰਧਾਨ ਦੇ ਅਹੁਦੇ ਤੇ ਵਾਪਸ HS Dhami ਨੇ ਜਿਹੜਾ ਹੈਗਾ ਆਉਣ ਦਾ ਫੈਸਲਾ ਕਰ ਲਿਆ। ਤੇ ਇਸ ਤੋਂ ਇਲਾਵਾ ਪੰਜ ਮੈਂਬਰੀ ਜਿਹੜੀ ਕਮੇਟੀ ਬਣਾਈ ਸੀ ਉਸ ਨੂੰ ਅਕਾਲ ਤਖਤ ਤੇ ਬੁਲਾਇਆ ਗਿਆ। ਭਰਤੀ ਵੀ ਜਿਹੜੀ ਹੈ ਪੰਜ ਮੈਂਬਰੀ ਕਮੇਟੀ ਵੱਲੋਂ ਸ਼ੁਰੂ ਹੋਈ ਹੈ ਤੇ ਮਨਪ੍ਰੀਤ ਇਆਲੀ ਜਿਹੜੇ shiromani akali dal ਦੇ ਵਿਧਾਇਕ ਨੇ, ਉਹਨਾਂ ਦਾ ਇੱਕ ਨਵਾਂ ਬਿਆਨ ਆਇਆ ਤੇ HS Dhami ਨੇ ਮੰਨਣ ਤੋਂ ਬਾਅਦ ਕੀ ਬਿਆਨ ਦਿੱਤਾ ਤੇ sukhbir badal ਨੇ ਅੱਜ ਕੀ ਕਿਹਾ, ਸੋ ਇਹਨਾਂ ਸਾਰੀਆਂ ਜਿਹੜੀਆਂ ਗੱਲਾਂ ਤੇ ਚਰਚਾ ਕਰਾਂਗੇ। ਬਲਜੀਤ ਬੱਲੀ ਬਾਬੂਸ਼ਾਹੀ ਨੈਟਵਰਕ ਦੇ ਐਡੀਟਰ ਮੌਜੂਦ ਨੇ ਤੇ ਤਿਰਛੀ ਨਜ਼ਰ ਪਾਉਣਗੇ ਜੋ ਪੰਥ ਦੀਆਂ ਘਟਨਾਵਾਂ ਨੇ, ਖਾਸ ਤੌਰ ਤੇ ਅੱਜ ਦਾ ਦਿਨ ਜਿਹੜਾ ਸੀਗਾ ਬੜਾ ਅਹਿਮ ਸੀ। ਬੱਲੀ ਸਾਹਿਬ, ਅੱਜ ਕਾਫੀ ਸਮਾਂ ਲੱਗ ਗਿਆ, HS Dhami ਆਖਿਰਕਾਰ ਅੱਜ ਮੰਨ ਗਏ, sukhbir badal ਮਨਾਉਣ ਗਏ ਸੀ ਆਪ ਤੇ ਉਹ ਮੰਨੇ ਨੇ ਹੁਣ। ਤੇ ਪਹਿਲਾਂ ਤਾਂ ਮੈਂ ਉਸ ਤੋਂ ਹੀ ਸ਼ੁਰੂ ਕਰੂੰਗਾ ਕਿ ਕਿਵੇਂ ਦੇਖਦੇ ਹੋ ਇਸ ਨੂੰ, ਇੰਨਾ ਐਫਰਟਸ ਕਾਫੀ ਲਾਉਣੇ ਪਏ ਤੇ ਅੱਜ ਮੰਨੇ, ਤੇ ਅਖੀਰ ਕੀ ਲੱਗਦਾ ਕਿਉਂ ਮੰਨੇ ਹੋਣਗੇ ਤੇ ਜੋ ਉਹਨਾਂ ਨੇ ਕਿਹਾ ਉਸ ਤੋਂ ਬਾਅਦ ਉਹਦਾ ਕੀ ਅਰਥ ਹੈ ਜੀ?
ਦੇਖੋ, ਅੱਜ ਜਿਵੇਂ ਤੁਸੀਂ ਦੱਸਿਆ ਵੀ ਅੱਜ ਪੰਥਕ 'ਚ ਪੂਰੀ ਹਿਲਜੁਲ ਫੇਰ ਹੋਈ ਹੈ ਮਤਲਬ ਉਹ ਕਹਿੰਦੇ ਫੇਰ ਭੁਚਾਲ ਆਇਆ ਪੰਥ 'ਚ।
ਜੀ,
ਤੇ ਧਾਮੀ ਦਾ ਜਿਹੜਾ ਮੋੜਾ ਕੱਟਣਾ, ਮੁੜ ਕੇ ਅਸਤੀਫਾ ਦੇ ਕੇ ਤੇ ਵਾਪਸ ਲੈਣਾ ਜਾਂ ਮੰਨਣਾ ਹੈ ਕਿ ਮੈਂ ਅਸਤੀਫਾ ਵਾਪਸ ਲੈ ਲੂੰਗਾ, ਇਹ ਬਹੁਤ ਵੱਡੀ ਘਟਨਾ ਹੈ।
ਬਿਲਕੁਲ।
ਪਿਛਲੇ ਦਿਨਾਂ 'ਚ ਜੋ ਪੰਥਕ ਸਿਆਸਤ, ਸਿੱਖ ਸਿਆਸਤ ਚੱਲ ਰਹੀ ਹੈ ਤੇ ਜਿਹੜੀ ਰਿਲੀਜੀਅਸ ਪੋਲਿਟਿਕਸ ਜਿਹੜੀ ਹੈ ਸਿੱਖਾਂ ਦੀ ਹੈਗੀ, ਉਹ 'ਚ ਬਹੁਤ ਵੱਡਾ ਮੋੜਾ। ਤੇ ਦੋ ਤਿੰਨ ਗੱਲਾਂ ਹੈਗੀਆਂ ਇਹਦੇ 'ਚ। ਇੱਕ ਤਾਂ ਇਹ ਹੈਗਾ ਕਿ ਧਾਮੀ ਦੇ ਮੋੜੇ ਨਾਲ ਜਿਹੜਾ akali dal ਹੈ, sukhbir badal ਦੇ ਨਾਲ ਜੁੜਿਆ akali dal, ਜਾਂ ਇਹ ਕਹ ਲਓ ਕਿ ਬਾਦਲਾਂ ਨਾਲ ਜੁੜਿਆ akali dal, shiromani akali dal ਜਿਹੜਾ ਕਿ ਜਿਹਨਾਂ ਕੋਲੇ ਅਜੇ ਤੱਕ ਚੋਣ ਨਿਸ਼ਾਨ ਹੈ, ਸਾਰਾ ਕੁਝ, ਉਹਨਾਂ ਨੂੰ ਹੁਲਾਰਾ ਮਿਲਿਆ ਵੱਡਾ ਉਹਨਾਂ ਨੂੰ, ਕਿਉਂਕਿ ਜਿਹੜੇ ਐਡਵੋਕੇਟ ਧਾਮੀ ਨੇ ਉਹ ਸ਼੍ਰੋਮਣੀ ਕਮੇਟੀ ਦੇ ਜਦੋਂ ਦੇ ਪ੍ਰਧਾਨ ਬਣੇ ਨੇ, ਉਹਨਾਂ ਦਾ ਕੋਈ ਕਿੰਤੂ ਪਰੰਤੂ ਨਹੀਂ ਉਹਨਾਂ ਦੇ ਰੋਲ ਤੇ।
ਜੀ
ਉਹ ਜਿਵੇਂ ਅੱਜ ਬਲਵਿੰਦਰ ਸਿੰਘ ਭੂੰਦੜ ਨੇ ਕਿਹਾ ਕਿ ਬਹੁਤ ਥੋੜ੍ਹੇ ਸ਼ਖਸ ਹੁੰਦੇ ਨੇ ਜਿਹੜੇ ਨਿਰਵਿਵਾਦ ਹੁੰਦੇ ਨੇ, ਉਹਨਾਂ ਦੀ ਸਾਰੇ ਕਦਰ ਕਰਦੇ ਨੇ।
ਹੂੰ ਹੂੰ
ਜਿਹੜੇ ਜਿਹੜੇ ਵਿਰੋਧੀ ਹੈਗੇ ਸੀਗੇ ਬਾਗੀ ਅਕਾਲੀ, ਉਹ ਵੀ ਉਹਨਾਂ ਨੂੰ ਤਾਰੀਫ ਕਰਦੇ ਸੀ। ਫਿਰ ਜਿਹੜੇ ਜਥੇਦਾਰ ਸੀਗੇ ਗਿਆਨੀ ਰਘਵੀਰ ਸਿੰਘ, ਗਿਆਨੀ ਹਰਪ੍ਰੀਤ ਸਿੰਘ, ਸਾਰੇ ਉਹਨਾਂ ਦੀ ਤਾਰੀਫ ਕਰਦੇ ਸੀ।
ਬਿਲਕੁਲ।
ਉਹ ਉਹਨਾਂ ਨੂੰ ਮਨਾਉਣ ਵੀ ਗਏ ਵੀ ਤੁਸੀਂ ਆਪਣਾ ਅਸਤੀਫਾ ਵਾਪਸ ਲਓ।
ਹੂੰ
ਸਾਰੀਆਂ ਧਿਰਾਂ ਮਤਲਬ ਉਹਨਾਂ ਦੇ ਸਹਿਮਤ ਸੀਗੇ ਸੀ ਵੀ ਉਹਨਾਂ ਨੂੰ ਵਾਪਸ ਆਉਣਾ ਚਾਹੀਦਾ।
ਹੂੰ ਹੂੰ ਬਿਲਕੁਲ ਬਿਲਕੁਲ।
ਸੋ ਉਹਨਾਂ ਦੀ ਵਾਪਸੀ ਜਿਹੜੀ ਹੈ ਬਹੁਤ ਅਹਿਮ ਹੈ। ਤੇ ਮੈਨੂੰ ਲੱਗਦਾ ਕਿ ਮੈਂ ਜਿਵੇਂ ਪਹਿਲਾਂ ਕਿਹਾ ਸੀ ਵੀ ਜਿਹੜਾ ਐਡਵੋਕੇਟ ਧਾਮੀ, ਜਿਹੜਾ ਬਾਗੀ ਧੜਾ ਤੇ ਜਿਹੜੇ ਹੋਰ ਵਿਰੋਧੀ ਧੜੇ ਨੇ ਤੇ ਜਿਹੜਾ ਸੁਖਬੀਰ ਪੱਖੀ ਧੜਾ ਜਾਂ ਇਹ ਕਹ ਲਓ ਕੋਈ shiromani akali dal ਦੀ ਲੀਡਰਸ਼ਿਪ ਹੈ ਇਸ ਵੇਲੇ ਬਲਵਿੰਦਰ ਸਿੰਘ ਭੂੰਦੜ, ਉਹਨਾਂ ਦੇ ਵਿਚਕਾਰ ਇੱਕ ਪੁਲ ਦਾ ਕੰਮ ਕਰ ਸਕਦਾ ਉਹਨਾਂ ਨੂੰ ਉਹ ਕਰਨਗੇ।
ਹੂੰ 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 ਠੀਕ ਹੈ।
ਵੈਸੇ ਤਾਂ ਅੱਜ ਜਥੇਦਾਰ ਨੇ ਵੀ, Jathedar Akal Takht ਨੇ ਵੀ ਬੁਲਾਏ, ਉਹ ਵੀ ਉਹਨਾਂ ਨੇ ਕੋਸ਼ਿਸ਼ਾਂ ਕੀਤੀਆਂ, ਕੱਲ੍ਹ ਭੂੰਦੜ ਨੇ ਅਪੀਲ ਕੀਤੀ, ਪਰ ਧਾਮੀ ਦੀ ਵਾਪਸੀ ਜਿਹੜੀ ਹੈ, ਇੱਕ ਤਾਂ ਉਹ ਸ਼੍ਰੋਮਣੀ ਕਮੇਟੀ ਨੂੰ ਤਾਕਤ ਦੇਗੀ, ਉਹਨਾਂ ਨੂੰ ਲੀਡ, ਕਿਉਂਕਿ ਧਾਮੀ ਦੇ ਮੁਕਾਬਲੇ ਦਾ ਇਸ ਵੇਲੇ ਲੀਡਰ ਜਿਹੜਾ ਸ਼੍ਰੋਮਣੀ ਕਮੇਟੀ ਕੋਲ ਕੋਈ ਹੈ ਨਹੀਂ ਸੀ, ਅਣਹੋਂਦ ਸੀ।
ਹੂੰ ਹੂੰ ਬਿਲਕੁਲ। ਹੂੰ ਬਿਲਕੁਲ ਬਿਲਕੁਲ। ਹੂੰ
ਇਹ ਲੀਡਰ ਉੱਭਰੇ ਨੇ ਪਿਛਲੇ ਸਮੇਂ 'ਚ, ਉਹਨਾਂ ਦਾ ਕਿਰਦਾਰ ਪੱਖੋਂ ਹੋਰ ਪੱਖੋਂ ਉਹਨਾਂ ਦੀ ਜਿਹੜੀ ਇੱਜ਼ਤ ਹੈ ਤੇ ਉਹਨਾਂ ਦਾ ਕੋਈ ਜਿਵੇਂ ਪਹਿਲਾਂ ਪ੍ਰਧਾਨਾਂ ਦੇ ਵਿਵਾਦ ਹੋ ਜਾਂਦੇ ਸੀ, ਵਿਵਾਦ ਵੀ ਕੋਈ ਨਹੀਂ ਹੋਇਆ ਉਸ ਤਰ੍ਹਾਂ ਦਾ।
ਹੂੰ ਹੂੰ ਹੂੰ
ਉਹ ਜਿਹੜਾ ਦੂਜਾ ਛੋਟਾ ਜਿਹਾ, ਮਤਲਬ ਜਿਹੜਾ ਛੋਟਾ ਤਾਂ ਨਹੀਂ ਖੈਰ, ਉਹ ਵੀ ਜਿਹੜਾ ਉਹਨਾਂ ਨੇ ਬੀਬੀ ਜਗੀਰ ਕੌਰ ਬਾਰੇ ਬੋਲੇ ਸੀ ਸ਼ਬਦ, ਉਹ ਉਹਨਾਂ ਨੇ ਮਾਫੀ ਮੰਗ ਲਈ, ਉਹ ਵਿਵਾਦਪੂਰਨ, ਉਹਨਾਂ ਦੇ ਵਿਵਾਦਪੂਰਨ ਹੋਏ ਸੀਗੇ ਉਹ।
ਹੂੰ ਹੂੰ ਬਿਲਕੁਲ। ਹੂੰ ਹੂੰ ਹੂੰ
ਪਰ ਅਦਰਵਾਈਜ਼ ਜਿਹੜਾ SGPC ਦੇ ਪ੍ਰਧਾਨ ਦੇ ਤੌਰ 'ਤੇ ਜਿਹੜਾ ਕਾਰੋਬਾਰ ਕੰਮ ਕਰਦੇ ਸੀ, ਉਹ ਜ਼ਿੰਮੇਵਾਰੀ ਨਿਭਾਈ, ਉਹਦੇ 'ਚ ਉਹਨਾਂ ਦੇ ਕੋਈ ਕਿੰਤੂ, ਸਾਰੇ ਉਹਨਾਂ ਦੀ ਕਦਰ ਕਰਦੇ ਸੀ।
ਹੂੰ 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 ਹੂੰ
ਸੋ ਉਹ ਇੱਕ ਮੈਨੂੰ ਲੱਗਦਾ ਕਿ ਹੁਣ ਇਸ ਵੇਲੇ ਜਿਹੜੀ ਉਹ ਪੰਥਕ ਯੂਨਿਟੀ ਦੀ ਜਿਹੜੀ ਦਿੱਤੀ ਆ, ਕੀਤੀ ਆ ਅਪੀਲ Jathedar Akal Takht ਨੇ ਜਾਂ ਬਲਵਿੰਦਰ ਸਿੰਘ ਭੂੰਦੜ ਨੇ, ਉਹਦੇ 'ਚ ਉਹ ਐਡਵੋਕੇਟ ਧਾਮੀ ਇੱਕ ਮੀਡੀਏਟਰ ਦਾ, ਵਿਚਕਾਰਲੇ ਪੁਲ ਦਾ ਕੰਮ ਕਰ ਸਕਦੇ ਨੇ।
ਹੂੰ ਹੂੰ
ਦੂਸਰਾ sukhbir badal ਦੀ ਜਿਹੜੀ ਪਿੱਛੇ ਬੈਠ ਕੇ ਜਿਹੜੀ ਰਣਨੀਤੀ ਚਲਾ ਰਹੇ ਸੀ ਉਹ, ਤੇ ਉਹਦੀ ਵੀ ਤੁਸੀਂ ਕਹਿ ਸਕਦੇ ਹੋ ਸਫਲਤਾ ਵੀ ਧਾਮੀ ਨੂੰ ਵਾਪਸ ਲਿਆਉਣਾ, ਧਾਮੀ ਇੱਕ ਵੱਡਾ ਚਿਹਰਾ ਨੇ।
ਹੂੰ ਬਿਲਕੁਲ।
ਤੇ ਉਹਨਾਂ ਨੇ ਹੁਣ ਸਵਾਲ ਇਹ ਹੈ ਵੀ ਜਿਹੜਾ ਅਸਤੀਫਾ ਦਿੱਤਾ ਸੀਗਾ ਜਿਹੜਾ ਉਹਨਾਂ ਨੇ, ਉਹ ਉਦੋਂ ਦਿੱਤਾ ਸੀ ਜਦੋਂ Jathedar Akal Takht ਗਿਆਨੀ ਰਘਬੀਰ ਸਿੰਘ ਨੇ ਗਿਆਨੀ ਹਰਪ੍ਰੀਤ ਸਿੰਘ ਨੂੰ ਹਟਾਉਣ ਦੇ ਫੈਸਲੇ ਤੇ ਕਿੰਤੂ ਪਰੰਤੂ ਕੀਤੇ ਸੀ ਤੇ ਉਹਨਾਂ ਨੂੰ ਉਸ ਤੇ ਬਹੁਤ ਤਿੱਖਾ ਪ੍ਰਤੀਕਰਮ ਕੰਡੈਮ ਕੀਤਾ ਸੀ ਉਹਨੂੰ।
ਹੂੰ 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 ਹੂੰ
ਉਸ ਦੇ ਰੋਸ ਉਧਰ ਉਹ ਕਮੇਟੀ ਦੇ ਵਿੱਚ ਕਨਵੀਨਰ ਵੀ ਸੀ, ਤਾਂ ਅਸਤੀਫਾ ਦਿੱਤਾ ਸੀ।
ਹੂੰ
ਤਾਂ ਕਿਤੇ ਨਾ ਕਿਤੇ ਉਹਨਾਂ ਦੇ ਅੰਦਰ ਵੀ ਇਹ ਗੱਲ ਔਖ ਸੀਗੀ ਕਿ ਮੇਰੇ ਨਾਲ ਜ਼ਿਆਦਤੀ ਕੀਤੀ ਜਾਂ ਮੈਨੂੰ ਉਹਨਾਂ ਨੇ ਜਿਹੜਾ Jathedar Akal Takht ਨੇ ਮੈਨੂੰ ਕੰਡੈਮ ਕੀਤਾ, ਮੇਰੇ ਰੋਲ ਤੇ ਕਿੰਤੂ ਪਰੰਤੂ ਕੀਤੇ।
ਹੂੰ ਹੂੰ ਹੂੰ
ਸੋ ਹੁਣ ਜਿਹੜਾ ਉਹਨਾਂ ਦੀ ਵਾਪਸੀ ਦਾ ਮਤਲਬ ਕੀ ਹੈ, ਧਾਮੀ ਦੀ ਵਾਪਸੀ ਦਾ ਵੀ ਧਾਮੀ ਜਿਹੜੇ SGPC ਦੇ ਫੈਸਲੇ ਹੋਏ ਜਥੇਦਾਰਾਂ ਨੂੰ ਹਟਾਉਣ ਵਾਲੇ, ਉਹਨਾਂ ਨਾਲ ਸਹਿਮਤ ਆ ਉਹ, ਠੀਕ ਹੈ ਨਾ, ਉਹਨਾਂ ਨਾਲ ਸਹਿਮਤ ਆ, ਉਹ ਜਸਟੀਫਾਈ ਕਰਨਗੇ, ਖੜ੍ਹ ਕੇ ਕਹਿਣਗੇ ਹਾਂ ਜੱਤੀ, ਉਹ ਤਾਂ ਹੀ ਉਹਦੇ 'ਚ SGPC ਦੇ ਪ੍ਰਧਾਨਗੀ ਦੇ ਨਾ ਜੇ ਉਹਦੀ ਕਮੇਟੀ ਨੂੰ।
ਹੂੰ ਹੂੰ ਬਿਲਕੁਲ। ਹੂੰ ਹੂੰ
ਇੱਕ ਤਾਂ ਇਹ ਹੋ ਗਿਆ ਕਿ ਉਹਨਾਂ ਦੇ ਫੈਸਲੇ ਨੂੰ ਉਹ ਇਜਾਜ਼ਤ। ਦੂਸਰਾ ਇਹ ਹੋ ਗਿਆ ਕਿ Jathedar Akal Takht ਦੇ ਕੋਲ, akali dal ਕੋਲ ਇੱਕ ਵੱਡਾ ਚਿਹਰਾ, ਵੱਡਾ ਨੇਤਾ ਮਿਲ ਗਿਆ ਜਿਹੜਾ ਇਸ ਉਹਨਾਂ ਦੇ ਹੱਕ 'ਚ ਕੰਪੇਨ ਕਰੇਗਾ, ਹੱਕ 'ਚ ਖੜ੍ਹੇਗਾ ਡਟ ਕੇ, ਇੱਕ ਫੇਸ ਹੈ ਉਹ ਚਿਹਰਾ।
ਹੂੰ ਹੂੰ ਹੂੰ
ਸੋ ਇਸ ਗੱਲ ਨਾਲ ਰਵਾਇਤੀ ਜਿਹੜਾ akali dal ਹੈ, ਭਾਵੇਂ ਉਹਨਾਂ ਦੇ ਅੰਦਰ ਬਗਾਵਤਾਂ ਵੀ ਹੋਈਆਂ, ਬਹੁਤ ਕੁਛ ਹੋਇਆ, ਥੋੜ੍ਹਾ ਰਹਿ ਗਿਆ, ਮਤਲਬ ਉਹਨਾਂ ਦੇ ਕਾਫੀ ਮੈਂਬਰ ਮਤਲਬ ਅੰਦਰ ਵੀ ਵਿਰੋਧ ਹੋਇਆ, ਬਿਕਰਮ ਮਜੀਠੀਆ ਤੱਕ ਵਿਰੋਧੀ ਹੋ ਗਏ ਇਸ ਗੱਲ 'ਤੇ।
ਹੂੰ ਹੂੰ
ਪਰ ਜੋ ਅਪਰੋਚ ਇਹਨਾਂ ਨੇ ਅਪਣਾਈ ਹੋਈ ਹੈ ਉਹ ਧਾਮੀ ਦੇ ਆਉਣ ਨਾਲ ਉਹਨਾਂ ਨੂੰ ਠੁੰਮਣਾ ਮਿਲੇਗਾ, ਸਹਾਰਾ ਮਿਲੇਗਾ ਅਤੇ ਇਹਨਾਂ ਨੂੰ ਸੌਖਾ ਹੋਏਗਾ ਮੁੜ ਵਿਚਰਨਾ ਸ਼੍ਰੋਮਣੀ ਕਮੇਟੀ ਮੈਂਬਰ ਉਹਨਾਂ ਨੇ, ਕਿ ਉਹਨਾਂ ਨੇ ਕੋਸ਼ਿਸ਼ਾਂ ਤਾਂ ਉਹਨਾਂ ਦੀ ਹੈਗੀਆਂ ਹੈਗੀਆਂ।
ਹੂੰ
ਸੋ ਮੈਨੂੰ ਲੱਗਦਾ ਕਿ ਧਾਮੀ ਦਾ ਮੋੜਾ ਜਿਹੜਾ ਇਹ ਬਹੁਤ ਅਹਿਮ ਕਦਮ ਹੈਗਾ ਅਤੇ ਇਹਨਾਂ ਨੂੰ ਹੁਲਾਰਾ ਮਿਲਣ ਵਾਲੀ ਗੱਲ ਹੈਗੀ ਇਹਨਾਂ ਦੇ ਵਾਸਤੇ।
ਹੂੰ ਹੂੰ। ਤੇ ਜਿਹੜਾ ਹੋਰ ਬੱਲੀ ਸਾਹਿਬ, ਹੋਰ ਬਹੁਤ ਕੁਛ ਅੱਜ ਹੋਇਆ। ਮਨਪ੍ਰੀਤ ਇਆਲੀ ਦੀ ਆਪਾਂ ਗੱਲ ਕਰੀਏ, ਉਹਨਾਂ ਨੇ ਇੱਕ ਬੜਾ ਬਿਆਨ ਵੱਡਾ ਦਿੱਤਾ ਹੈਗਾ ਅਕਾਲ ਤਖਤ ਸਾਹਿਬ ਦੇ ਫੈਸਲੇ ਬਾਰੇ ਜਿਹੜਾ ਕਿ ਹੈ ਉਹ ਉਸ ਬਿਆਨ ਦੇ ਤੁਸੀਂ ਕੀ ਮੀਨਿੰਗ ਦੇਖਦੇ ਹੋ? ਕੀ ਲੱਗਦਾ ਕਿ ਉਹਦੇ ਨਾਲ ਹੁਣ ਜਿਹੜਾ ਬਾਗੀ ਧੜਾ ਹੈਗਾ ਉਹ ਉਹਨਾਂ ਨੂੰ ਕਿਸ ਤਰ੍ਹਾਂ ਦਾ ਜਿਹੜਾ ਹੈਗਾ ਬਲ ਮਿਲੂਗਾ?
ਦੇਖੋ, ਬਾਗੀ ਧੜੇ ਨੇ ਅੱਜ ਐਲਾਨ ਕੀਤਾ ਸੀ ਵੀ ਮੈਂਬਰਸ਼ਿਪ ਸ਼ੁਰੂ ਕਰਾਂਗੇ, ਮੈਂਬਰਸ਼ਿਪ ਸ਼ੁਰੂ ਕਰ ਲਈ ਉਹਨਾਂ ਨੇ ਬਕਾਇਦਾ ਤੌਰ 'ਤੇ।
ਹੂੰ
ਅਤੇ ਮੈਂਬਰਸ਼ਿਪ ਸ਼ੁਰੂ ਕਰਨ ਵੇਲੇ ਇਕੱਠ ਵੀ ਕੀਤਾ, ਅਰਦਾਸ ਕੀਤੀ, ਕਾਫੀ ਜਿੰਨੇ ਬਾਗੀ ਸੀਗੇ, ਵਿਰੋਧੀ ਸੀ, ਸਾਰੇ ਇਕੱਠੇ ਹੋਏ।
ਹੂੰ ਹੂੰ ਹੂੰ
ਇਹਦੇ 'ਚ ਮੱਖਣ ਬਰਾੜ ਵਰਗੇ ਜੇ ਵੀ ਸੀਗੇ, ਜਿਨ੍ਹਾਂ ਨੇ ਇੱਧਰੋਂ ਵੀ ਪਰਚੀ ਕਟਾਈ, ਉੱਧਰੋਂ ਵੀ ਪਰਚੀ ਕਟਾ ਲਈ, ਇੱਧਰੋਂ ਵੀ ਕਟਾਈ ਪਰਚੀ ਇਹਨਾਂ ਨੇ, ਅਤੇ ਉਹਨਾਂ ਨੇ ਆਪਣਾ ਉਹ ਸ਼ੁਰੂ ਕਰ ਲਿਆ।
ਹੂੰ ਹੂੰ ਹੂੰ
ਉਹਨਾਂ ਦਾ ਕਹਿਣਾ ਸੀ ਕਿ ਜੋ ਅਕਾਲ ਤਖਤ ਸਾਹਿਬ ਤੋਂ ਹੁਕਮ ਹੋਇਆ ਉਹਦੇ ਮੁਤਾਬਕ ਅਸੀਂ, ਉਹਨਾਂ ਨੇ ਅਰਦਾਸ ਕਰਕੇ ਅਕਾਲ ਤਖਤ ਸਾਹਿਬ ਦਾ ਹੀ ਨਾਂ ਲਿਖ ਕੇ ਹੁਣ ਉਹਨਾਂ ਨੇ ਉਹ ਜਿਹੜੀ ਮੈਂਬਰਸ਼ਿਪ ਪਰਚੀ ਸੀਗੀ ਉਹ ਵੀ ਬਦਲ ਲਈ,
ਹੂੰ ਬਿਲਕੁਲ। ਹੂੰ ਹੂੰ ਜਿਸ ਤੇ ਸਵਾਲ ਖੜੇ ਕਰ ਰਹੇ ਸੀ ਦਿੱਲੀ।
ਜਿਹਦੇ ਸਵਾਲ ਖੜ੍ਹੇ ਸੀ, ਮੈਂਬਰਸ਼ਿਪ ਦੀ ਪਰਚੀ ਉਹ ਵੀ ਬਦਲ ਲਈ ਹੈ।
ਹੂੰ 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 ਹੂੰ
ਤੋਂ ਉਸ ਤੋਂ ਪਹਿਲਾਂ ਜਿਹੜਾ ਮੈਂ ਸਮਝਦਾ ਜੀ, ਜੇ ਨਾ ਇਹ ਆਪਾਂ ਗੱਲ ਕਰਾਂਗੇ ਜਿਹੜੀ ਇਹਨਾਂ ਦੀ ਧਾਮੀ ਹੋਰਾਂ ਦੀ ਜੋ ਇਕੱਠੇ ਬੋਲੇ ਸੀਗੇ, ਉਹ ਥੋੜ੍ਹਾ ਜਿਹਾ ਸੁਣਾ ਦਿਓ, ਲੋਕਾਂ ਨੂੰ ਪਤਾ ਲੱਗ ਜਾਏ ਵੀ ਧਾਮੀ ਐਕਚੁਅਲੀ ਕਿਵੇਂ ਕਿਵੇਂ ਗੱਲ ਹੋਈ।
ਸਾਹਮਣੇ। ਹੂੰ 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 ਹੂੰ
ਵੈਸੇ ਤਾਂ ਪਹਿਲਾਂ ਗਰਾਊਂਡ ਤਿਆਰ ਉਹਨਾਂ ਨੇ ਕਰ ਹੀ ਲਿਆ ਸੀ, ਅਤੇ ਫਿਰ ਇਹ ਥੋੜ੍ਹਾ ਜਿਹਾ ਜੇ ਵੀਡੀਓ ਸੁਣਾ ਦਿਓ ਉਹਨਾਂ ਦੀ।
ਹੂੰ ਹੂੰ ਜੀ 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 ਬਿਲਕੁਲ।
ਹੂੰ
ਇਹ ਆਪ ਸਾਂਭਣੀ ਚਾਹੀਦੀ ਹੈ। ਇਸ ਵੇਲੇ ਸਮੇਂ ਦੀ ਲੋੜ ਹੈ ਔਰ ਤੁਹਾਡੀ ਸਾਨੂੰ ਸੂਬੇ ਨੂੰ, ਪਾਰਟੀ ਨੂੰ, ਧਰਮ ਨੂੰ ਜ਼ਰੂਰਤ ਹੈ, ਤਾਂ ਕਿ ਇਹ ਸਾਰਾ ਜੋ ਹੈ ਤੁਸੀਂ ਸੰਭਾਲੋ ਤੇ ਤਕੜੇ ਹੋ ਕੇ ਆਪਾਂ ਇਸ ਸੇਵਾ ਕਰੀਏ। ਇਹ ਤੁਹਾਨੂੰ ਸਾਡੇ ਸਾਰਿਆਂ ਵੱਲੋਂ ਬੇਨਤੀ ਹੈ, ਜੋ ਮੈਨੂੰ ਉਮੀਦ ਹੈ ਕਿ ਤੁਸੀਂ ਸਾਡੀ ਬੇਨਤੀ ਨੂੰ ਮਨਜ਼ੂਰ ਕਰੋਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੇ ਲੰਮੇ ਸਮੇਂ ਤੋਂ ਵੱਖ-ਵੱਖ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ, ਸਿੰਘ ਸਾਹਿਬਾਨ ਤੇ shiromani akali dal ਵੱਲੋਂ ਬਾਰ-ਬਾਰ ਮੇਰੇ ਤੇ ਇਸ ਗੱਲ ਦਾ ਕਿਹਾ ਜਾ ਰਿਹਾ ਸੀ ਕਿ ਤੂੰ ਅਸਤੀਫਾ ਵਾਪਸ ਲੈ। ਉਹਦੇ ਬਾਰੇ ਮੈਂ ਪਹਿਲਾਂ ਵੀ ਕਲੀਅਰ ਕਰ ਚੁੱਕਾ ਸੀ। ਕੱਲ੍ਹ ਐਗਜ਼ੈਕਟਿਵ ਕਮੇਟੀ ਨੇ ਉਹ ਜਿਹੜਾ ਮਤਾ ਸੀ ਉਹਦੇ ਅਨੁਸਾਰ ਇਹ ਅਸਤੀਫਾ ਮੇਰਾ ਨਾਮਨਜ਼ੂਰ ਕਰ ਦਿੱਤਾ ਤੇ ਅੱਜ ਸਾਰੀ ਲੀਡਰਸ਼ਿਪ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਸਰਦਾਰ ਬਲਵਿੰਦਰ ਸਿੰਘ ਜੀ ਭੌਂਦੜ, ਸੇਖੋਂ ਸਾਹਿਬ, ਸਰਦਾਰ ਜਨਮੇਜਾ ਸਿੰਘ ਜੀ ਤੇ ਬਹੁਤ ਸਾਰੇ ਸਾਡੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਪਹੁੰਚੇ ਆ। ਸੋ ਇਹਨਾਂ ਦੀ ਹੁਕਮ ਆ ਸਿੱਖ ਪੰਥ ਦਾ ਸਿਰ ਮੱਥੇ ਤੇ, ਮੈਂ 1 ਤੋਂ 4 ਦਿਨ ਦੇ ਵਿੱਚ ਆ ਕੇ ਆਪਣੀ ਉਹ ਜਿਹੜੀ ਸੇਵਾ ਆ ਦੁਬਾਰਾ ਤੋਂ ਸੰਭਾਲ।
ਵਾਹਿਗੁਰੂ ਜੀ ਕਾ
ਜੀ।
ਸੋ ਉਹਨਾਂ ਨੇ, ਧਾਮੀ ਹੋਰਾਂ ਨੇ ਬਹੁਤ ਸੰਖੇਪ 'ਚ ਆਪਣਾ ਮਤਲਬ ਫੈਸਲਾ, ਉਹਨਾਂ ਨੇ ਕਿਹਾ ਵੀ ਸਾਰੇ ਮੈਨੂੰ ਆਏ ਹੈ ਤੇ ਮੇਰਾ ਅਸਤੀਫਾ ਵੀ ਰਿਜੈਕਟ ਕਰਤਾ, ਕਿਉਂਕਿ ਹੁਣ ਤੱਕ ਤਾਂ ਉਹਨਾਂ ਨੇ ਇਸ ਅਸਤੀਫੇ ਬਾਰੇ ਕੋਈ ਫੈਸਲਾ ਲਿਆ ਨਹੀਂ ਸੀ ਨਾ, ਕੱਲ੍ਹ ਹੀ ਲਿਆ ਸੀਗਾ, ਐਗਜ਼ੈਕਟਿਵ ਨੇ ਤੇ ਰੱਦ ਕਰਤਾ।
ਹੂੰ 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 ਬਿਲਕੁਲ
ਸੋ ਇਹਦਾ ਮਤਲਬ ਪਹਿਲਾਂ ਗਰਾਊਂਡ ਤਿਆਰ ਤਾਂ ਪਹਿਲਾਂ ਹੀ ਕਰ ਲਿਆ ਸੀ। sukhbir badal ਪਟਕਾ ਬੰਨ੍ਹ ਕੇ ਗਏ ਉੱਥੇ, ਆਪਣੇ ਉਹਨਾਂ ਦੇ ਬਾਂਹ ਮੋਢੇ 'ਤੇ ਸੱਟ ਲੱਗੀ ਹੋਈ, ਮਤਲਬ ਡਿਸਲੋਕੇਸ਼ਨ ਹੋਈ ਹੋਈ ਹੈ, ਤੇ ਬੜੇ ਸਪਸ਼ਟ ਸ਼ਬਦਾਂ 'ਚ ਉਹਨਾਂ ਨੇ ਕਿਹਾ ਵੀ ਉਹਨਾਂ ਨੇ ਮੈਂ ਆਪਣਾ ਫੈਸਲਾ ਵਾਪਸ ਲੈ ਲਿਆ।
ਬਿਲਕੁਲ ਬਿਲਕੁਲ। ਹੂੰ ਹੂੰ
ਤੁਸੀਂ ਹੁਣ ਜਿਹੜੀ ਤੁਸੀਂ ਗੱਲ ਕਰਦੇ ਸੀ, ਅੱਜ ਉਹਨਾਂ ਨੇ ਅਰਦਾਸ ਕੀਤੀ, ਮੈਂਬਰਸ਼ਿਪ ਸ਼ੁਰੂ ਕਰ ਲਈ ਆਪਣੀ, ਤੇ ਪਹਿਲੀ ਪਰਚੀ ਪਤਾ ਕਿਹਨੇ ਕੀਤੀ ਹੈ, ਭਰੀ ਹੈ?
ਹੂੰ ਬਿਲਕੁਲ।
ਪਹਿਲਾ ਮੈਂਬਰ ਕੌਣ ਬਣਿਆ? ਗਿਆਨੀ ਹਰਪ੍ਰੀਤ ਸਿੰਘ ਜੀ।
ਹੂੰ
ਇਹਦਾ ਵੀ ਮੀਨਿੰਗ ਹੈ, ਇਹਦਾ ਅਰਥ ਹੈ ਇਹ ਪਹਿਲਾਂ ਚਰਚਾ ਚੱਲਦੀ, ਉਹਨਾਂ ਨੂੰ ਪੇਸ਼ਕਸ਼ ਵੀ ਕੀਤੀ ਸੀ ਪ੍ਰਧਾਨ ਬਣਨ ਦੀ ਤੇ ਹੋਰ, ਤੇ ਜਿਹੜੀ ਉਹ ਕਹਿੰਦੇ ਸੀ ਮੈਂ ਤਾਂ ਸਿਰਫ ਧਾਰਮਿਕ ਉਸ ਤਾਂ ਉਹਦੇ 'ਚ ਵੀ ਉਹਨਾਂ ਦਾ ਹੁਣ ਸਵਾਲ ਉੱਠਣਗੇ ਵੀ ਤੁਸੀਂ ਤਾਂ ਕਹਿੰਦੇ ਸੀ ਮੈਂ ਧਾਰਮਿਕ, ਤੇ ਇਹਦਾ ਮਤਲਬ ਸਿਆਸਤ 'ਚ ਵੀ ਹੈਗੀ ਹੈ।
ਬਿਲਕੁਲ। ਪ੍ਰਧਾਨ ਬਣੋ। ਬਿਲਕੁਲ। ਹੂੰ
ਚਲੋ ਕਹਿ ਸਕਦੇ ਨੇ ਵੀ akali dal ਤਾਂ ਪੰਥ ਦੀ ਪਾਰਟੀ ਹੈ ਤੇ ਮੈਂ ਮੈਂਬਰ ਬਣਨਾ ਕੋਈ ਹਰਜ ਨਹੀਂ, ਪਰ ਇੱਕ ਸੰਕੇਤ ਹੈਗਾ ਕਿ ਉਹ ਵੀ ਮੋਹਰੀ ਹੈਗੇ ਨੇ ਇਹਦੇ 'ਚ, ਇਸ akali dal ਜੇ ਬੈਲਣ ਬਣਦਾ ਨਵਾਂ ਬਣਦਾ।
ਬਿਲਕੁਲ ਬਿਲਕੁਲ। ਹੂੰ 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 ਹੂੰ
ਉਹ ਤਾਂ ਹੋ ਗਿਆ। ਇਹਨਾਂ ਨੇ ਜੀ ਜਿਹੜੀ ਪਰਚੀ ਨਵੀਂ ਬਣਾਈ ਉਹਦੇ 'ਚ ਪਹਿਲਾਂ ਸੀਗਾ ਇਕੱਲਾ akali dal, ਉਹ 'ਤੇ ਕ੍ਰਿਟਿਸਿਜ਼ਮ ਵੀ ਹੋਇਆ।
ਹੂੰ ਜੀ।
ਹੁਣ shiromani akali dal ਲਿਖ ਲਿਆ, ਅਕਾਲ ਤਖਤ Jathedar Akal Takht ਮਹਾਨ ਹੈ ਉਹ ਵੀ ਲਿਖ ਲਿਆ,
ਹੂੰ ਹੂੰ
ਤੇ ਉਹਦੇ ਤੇ ਉਹ ਬਾਕੀ ਵੀ ਕੁਝ ਹੋਰ ਐਡੀਸ਼ਨਸ ਕੀਤੀਆਂ ਨੇ।
ਹੂੰ ਹੂੰ
ਤੇ ਪਰ ਇਹ ਹੈ ਵੀ ਹੁਣ ਉਹ ਫੇਰ ਵੀ ਕੀ ਉਹ ਇਸ akali dal ਨਾਲ ਉਹ ਵੱਖਰਾ akali dal ਬਣੇਗਾ ਕਿ ਇਹਦੇ ਨਾਲ ਕੋਈ ਮੇਲ ਜੋਲ ਹੋਏਗਾ?
ਹੂੰ
ਇਹ ਸਵਾਲ ਬਹੁਤ ਵੱਡਾ ਹੈ। ਇਹ ਸਵਾਲ ਨੂੰ ਹੱਲ ਕਰਨ ਵਾਸਤੇ, ਇਹ ਸਵਾਲ ਵਾਸਤੇ Jathedar Akal Takht ਨੇ ਅੱਜ ਉਹਨਾਂ ਨੂੰ ਸੱਦਾ ਦਿੱਤਾ ਮਿਲਣ ਵਾਸਤੇ।
ਹੂੰ ਬਿਲਕੁਲ।
Jathedar Akal Takht ਗਿਆਨੀ ਕੁਲਦੀਪ ਸਿੰਘ ਨੇ ਉਹਨਾਂ ਨੂੰ ਸੱਦਾ ਦਿੱਤਾ ਤੇ ਉਹਨਾਂ ਨੇ ਮੈਂਬਰਸ਼ਿਪ ਵਾਲੀ ਉਹ ਕੰਪੇਨ ਸ਼ੁਰੂ ਕਰਨ ਤੋਂ ਬਾਅਦ ਮੀਟਿੰਗ ਕੀਤੀ, ਫਿਰ ਉਹ ਗਏ ਮਿਲਣ।
ਹੂੰ ਹੂੰ
ਮੁਲਾਕਾਤ ਦੀਆਂ ਆਪਣੇ ਕੋਲ ਤਸਵੀਰਾਂ ਵੀ ਜਾਰੀ ਕੀਤੀਆਂ ਉਹਨਾਂ ਨੇ ਮੀਟਿੰਗ ਦੀ।
ਹੂੰ
ਤੇ Jathedar Akal Takht ਨੇ ਉਹ ਤੋਂ ਬਾਅਦ ਪ੍ਰੈਸ ਨੋਟ ਵੀ ਜਾਰੀ ਕੀਤਾ। ਅਕਾਲ ਤਖਤ ਦੇ ਸਕੱਤਰੇਤ ਵੱਲੋਂ ਪ੍ਰੈਸ ਵੀ ਅਸੀਂ ਆ ਰੁੱਝੇ ਸੀ ਤੇ ਹੁਣ ਅਸੀਂ ਕੋਸ਼ਿਸ਼ਾਂ ਕਰ ਰਹੇ ਹਾਂ ਸਾਰਾ ਪੰਥ ਇਕੱਠਾ ਹੋਵੇ ਤੇ ਉਹਨਾਂ ਨਾਲ ਵੀ ਗੱਲਬਾਤ ਅਸੀਂ ਪੰਥ ਨੂੰ ਇਕੱਠਾ ਕਰਨ ਵਾਸਤੇ, ਧੜੇ ਧੜੇ ਸਾਰਿਆਂ ਦਾ ਮੇਲ ਜੋਲ ਕਰਾਉਣ ਵਾਸਤੇ ਹੀ ਇਹ ਜਿਹੜੀ ਮੀਟਿੰਗ ਬੁਲਾਇਆ, ਉਹਨਾਂ ਨੂੰ ਬੁਲਾਇਆ ਗਿਆ ਤੇ ਵਿਚਾਰਾਂ ਵੀ ਉਹ ਹੋਈਆਂ।
ਹੂੰ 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 ਬਿਲਕੁਲ।
ਤੇ ਉਹ ਵਿਚਾਰਾਂ ਦਾ ਜਿਹੜਾ ਅਸਰ ਹੈ ਉਹ ਬਾਹਰ ਦਿਖਿਆ ਮਨਪ੍ਰੀਤ ਇਆਲੀ ਦੇ ਬਿਆਨ ਤੇ।
ਬਿਆਨ ਤੇ। ਹੂੰ
ਦੇਖੋ, ਮਤਲਬ ਬਾਕੀ ਸਾਰਾ ਕੁਝ ਤਾਂ ਐਂ ਲੱਗਦਾ ਵੀ ਉਹ ਜਿਵੇਂ akali dal ਆਪਣੀ ਭਰਤੀ ਕਰ ਰਿਹਾ, ਉਹ ਆਪਣੀ ਭਰਤੀ ਕਰ ਰਿਹਾ ਤੇ ਵੱਖਰੇ ਬਰਾਬਰ ਤੇ ਖੜੇ ਹੋਣਗੇ।
ਹੂੰ
ਤੇ 28 ਮਾਰਚ ਨੂੰ ਉਹਨਾਂ ਨੇ ਸੱਦਾ ਦਿੱਤਾ ਜੀ, ਉਹ ਉਹਨਾਂ ਦੇ ਘਿਰਾਓ ਕਰਨਗੇ ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਦੇ, ਉਹਨਾਂ ਨੂੰ ਦਬਾਅ ਪਾਉਣਗੇ ਤੇ ਮੈਂ ਉਹਨਾਂ ਨੂੰ ਦੇਣਗੇ। ਤੇ ਪਰ ਜੋ ਮਨਪ੍ਰੀਤ ਇਆਲੀ ਨੇ ਬਿਆਨ ਆ ਕੇ ਦਿੱਤਾ ਹੈ, ਲੱਗਦਾ ਕਿ ਉਸ ਮੀਟਿੰਗ ਦਾ ਜਾਂ ਉਸ ਮੇਲ ਜੋਲ ਦਾ ਅਸਰ ਹੋਇਆ ਕਿ ਮਨਪ੍ਰੀਤ ਇਆਲੀ ਨੇ ਬਾਹਰ ਆ ਕੇ ਇਹ ਬਿਆਨ ਦਿੱਤਾ ਕਿ ਜੋ ਦੇਖੋ ਸਾਡੇ ਲਈ ਕਹਿੰਦੇ ਅਕਾਲ ਤਖਤ ਸਾਹਿਬ ਮਹਾਨ ਹੈ ਤੇ ਜੋ ਵੀ ਇੱਥੇ ਸੁਸ਼ੋਭਿਤ ਹੈ ਇਸ ਤਖਤ ਤੇ, ਅਸੀਂ ਸਾਡੇ ਲਈ ਸਤਿਕਾਰਯੋਗ ਹੈ ਤੇ ਅਸੀਂ ਉਹ ਜੋ ਸਾਨੂੰ ਉੱਥੋਂ ਹੁਕਮ ਹੋਏਗਾ, ਪਹਿਲਾਂ ਵੀ ਅਸੀਂ ਅਕਾਲ ਤਖਤ ਦੇ ਹੁਕਮ ਦੇ ਮੰਨਦੇ ਸੀ, ਹੁਣ ਵੀ ਸੁਣੀ।
ਹੂੰ ਬਿਲਕੁਲ। ਹੂੰ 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 ਹੂੰ
ਸੋ ਇਹ ਬੜਾ ਬੜਾ ਵੱਡਾ ਮੋੜ ਹੈ ਜਾਂ ਹੋਇਆ ਤੇ ਵੱਡਾ ਇਸ਼ਾਰਾ ਹੈ ਕਿ ਉਹ ਜਿਹੜਾ ਮਨਪ੍ਰੀਤ ਇਆਲੀ ਤੇ ਦੂਸਰੇ ਜਿਹੜੇ ਉਹ ਇਸ ਲਈ ਓਪਨ ਨੇ ਵੀ ਜੇ ਕੋਈ ਇਕੱਠਾ ਹੁੰਦਾ, ਜੇ ਅਕਾਲ ਤਖਤ ਵੱਲੋਂ ਕੋਈ ਜੇ ਇਹਨਾਂ ਨੂੰ ਇਕੱਠਾ ਕੀਤਾ ਜਾਂਦਾ ਕਿਸੇ ਹਿਸਾਬ ਨਾਲ, ਤਾਂ ਉਹ ਇਸ ਲਈ ਤਿਆਰ ਨੇ, ਹਾਂ ਤਿਆਰ ਨੇ।
ਹੂੰ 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 ਐਕਸੈਪਟ ਕਰ ਲੈਣਗੇ।
ਇਹ ਉਹਨਾਂ ਦਾ ਇਸ਼ਾਰਾ ਹੁੰਦਾ। ਕਿਸ ਤਰ੍ਹਾਂ ਹੋਣਗੇ, ਕੀ ਹੋਏਗਾ, ਅਗਲੀ ਗੱਲ ਹੈ। ਪਰ ਉਹਨਾਂ ਨੇ ਇੱਕ ਆਪਣੀ ਦੇਤੀ ਕਿ ਜੇ Jathedar Akal Takht ਕੋਈ ਸੱਦਾ ਦੇਣਗੇ ਜਾਂ ਇਕੱਠੇ ਕਰਨਗੇ ਤਾਂ ਅਸੀਂ, ਤੇ ਮੈਂਬਰਸ਼ਿਪ ਬਾਰੇ ਵੀ ਪੁੱਛਿਆ ਤਾਂ ਉਹਨਾਂ ਨੇ ਇਹੀ ਸੀਗਾ, ਤਾਂ ਮੈਂਬਰਸ਼ਿਪ ਬਾਰੇ ਵੀ ਇਹ ਉਹਨਾਂ ਨੇ ਇਹ ਕਿਹਾ।
ਹੂੰ ਹੂੰ
ਤਾਂ ਇਹਦਾ ਮਤਲਬ ਮੈਂਬਰਸ਼ਿਪ ਬਾਰੇ ਜੇ ਜਥੇਦਾਰ ਅਕਾਲ ਤਖਤ ਬੈਠਾ ਕੇ ਕੋਈ ਫੈਸਲਾ ਕਰ ਲੈਣਗੇ ਤਾਂ ਉਹਦੇ ਵੀ ਇਹਦਾ ਮਤਲਬ ਹੋ ਸਕਦਾ।
ਹੂੰ
ਹੁਣ ਉਹ ਮਨਪ੍ਰੀਤ ਇਆਲੀ ਦੀ ਆਪਾਂ ਸੁਣਾ ਦਿੰਦੇ ਹਾਂ
ਬਿਲਕੁਲ
ਜਥੇਦਾਰ ਨੇ ਇਹ ਮਨਜ਼ੂਰ,
ਵੀ ਤੁਹਾਨੂੰ ਕੀ ਹੈ ਉਹਦਾ ਸੁਣਾ ਦਿਓ, ਤੇ ਉਹਦੇ 'ਚ ਆਪੇ ਹੀ ਆਪਾਂ ਹਿਸਾਬ ਲਾ ਲੈਣਗੇ ਆਪਣੇ ਦਰਸ਼ਕ ਜਿਹੜੇ ਆ ਵੀ ਉਹ ਕੀ ਕਹਿ ਰਹੇ ਨੇ
ਜੀ
ਜਥੇਦਾਰ ਨੇ ਇਹ ਮਨਜ਼ੂਰ ਨਹੀਂ।
ਉਹ।
ਅੱਜ ਆਪਾਂ ਜਥੇਦਾਰ ਸਾਹਿਬ ਨੂੰ ਮਿਲੇ, ਇਹ ਪੰਜ ਮੈਂਬਰੀ ਕਮੇਟੀ ਨੂੰ ਮਨਜ਼ੂਰ ਹੈ।
ਨਹੀਂ, ਦੇਖੋ ਦੇਖੋ ਦੇਖੋ, ਪਤਾ ਕੀ ਆ ਜੀ, ਸਾਡੇ ਲਈ ਤਾਂ ਜੋ ਵੀ ਇਸ ਤਖਤ ਤੇ ਬੈਠਾ ਮਹਾਨ ਤਖਤ ਆ, ਅਸੀਂ ਪਹਿਲਾਂ ਵੀ ਅਕਾਲ ਤਖਤ ਸਾਹਿਬ ਦਾ ਆਦੇਸ਼ ਮੰਨ ਕੇ ਕੰਮ ਸ਼ੁਰੂ ਕੀਤਾ। ਜੋ ਬੈਠਾ ਉਹ ਸਾਡੇ ਲਈ ਸਤਿਕਾਰਯੋਗ ਆ ਤੇ ਅਸੀਂ ਜੋ ਵੀ ਆਦੇਸ਼ ਹੋਊਗਾ ਮੰਨਾਂਗੇ, ਅਗਲੇ ਆਉਣ ਵਾਲੇ ਸਮੇਂ 'ਚ ਵੀ ਮੰਨਾਂਗੇ। ਲੇਕਿਨ ਅੱਜ ਸਿਰਫ ਪੰਥਕ ਏਕਤਾ ਦੀ ਗੱਲ ਹੋਈ ਆ, ਹੋਰ ਕੋਈ ਗੱਲ ਨਹੀਂ।
ਇਹ ਭਰਤੀ
ਭਰਤੀ ਨੂੰ ਲੈ ਕੇ ਗੱਲਬਾਤ ਬਿਲਕੁਲ ਜੀ, ਬਿਲਕੁਲ।
2 ਦਸੰਬਰ ਦਾ ਫੈਸਲਾ ਲਾਗੂ ਕਰਾਉਣ ਦੇ ਬਾਰੇ ਜਿਹੜੇ ਜਥੇਦਾਰ ਨੇ ਇਹ ਮਨਜ਼ੂਰ ਨਹੀਂ।
ਹਾਂ, ਭਰਤੀ
ਅੱਜ ਆਪਾਂ ਜਥੇਦਾਰ ਸਾਹਿਬ ਨੂੰ ਮਿਲੇ, ਇਹ ਪੰਜ ਮੈਂਬਰੀ ਕਮੇਟੀ ਨੂੰ ਮਨਜ਼ੂਰ ਹੈ।
ਨਹੀਂ, ਦੇਖੋ ਦੇਖੋ ਦੇਖੋ, ਪਤਾ ਕੀ ਆ ਜੀ, ਸਾਡੇ ਲਈ ਤਾਂ ਜੋ ਵੀ ਇਸ ਤਖਤ ਤੇ ਬੈਠਾ ਮਹਾਨ ਤਖਤ ਆ, ਅਸੀਂ ਪਹਿਲਾਂ ਵੀ ਅਕਾਲ ਤਖਤ ਸਾਹਿਬ ਦਾ ਆਦੇਸ਼ ਮੰਨ ਕੇ ਕੰਮ ਸ਼ੁਰੂ ਕੀਤਾ। ਜੋ ਬੈਠਾ ਉਹ ਸਾਡੇ ਲਈ ਸਤਿਕਾਰਯੋਗ ਆ ਤੇ ਅਸੀਂ ਜੋ ਵੀ ਆਦੇਸ਼ ਹੋਊਗਾ ਮੰਨਾਂਗੇ, ਅਗਲੇ ਆਉਣ ਵਾਲੇ ਸਮੇਂ 'ਚ ਵੀ ਮੰਨਾਂਗੇ। ਲੇਕਿਨ ਅੱਜ ਸਿਰਫ ਪੰਥਕ ਏਕਤਾ ਦੀ ਗੱਲ ਹੋਈ ਆ, ਹੋਰ ਕੋਈ ਗੱਲ ਨਹੀਂ।
ਸੋ ਤੁਸੀਂ ਸੁਣ ਲਿਆ ਕਿ ਮਨਪ੍ਰੀਤ ਇਆਲੀ ਹੋਰਾਂ ਨੇ ਕਿਹਾ ਕਿ ਅੱਜ ਜਿਹੜੀ ਗੱਲਬਾਤ ਹੋਈ ਹੈ ਉਹ ਅਕਾਲ ਤਖਤ ਸਾਹਿਬ ਦੇ ਪ੍ਰੈਸ ਨੋਟ 'ਚ ਵੀ ਉਹੀ ਹੈ ਵੀ ਪੰਥਕ ਏਕਤਾ ਦੀ ਗੱਲ ਕੀਤੀ ਹੈ, ਤੇ ਜਿਸ ਤਰ੍ਹਾਂ ਦਾ ਹਾਂ ਪੱਖੀ ਹੁੰਗਾਰਾ ਮਨਪ੍ਰੀਤ ਇਆਲੀ ਨੇ, ਤੇ ਇਹਦਾ ਮਤਲਬ ਹੈ ਕੋਈ ਨਾ ਕੋਈ ਵੇ ਆਊਟ, ਮਿਡ ਵੇ, ਕੋਈ ਵਿਚਲਾ ਰਾਹ ਕੱਢਣ ਦੀ ਕੋਸ਼ਿਸ਼ ਹੋਏਗੀ।
ਜੀ। ਹੂੰ ਏਕਤਾ ਦੀ ਗੱਲ ਹੈ, ਬਿਲਕੁਲ। ਹੂੰ ਹੂੰ
ਹੁਣ ਜੈਸਾ ਦੇਖੋ, ਜਿਸ ਦਿਨ ਦਾ Jathedar Akal Takht ਦਾ ਚਾਰਜ ਸੰਭਾਲਿਆ ਗਿਆਨੀ ਕੁਲਦੀਪ ਸਿੰਘ, ਉਸੇ ਦਿਨ ਦਾ ਹੀ ਉਹ ਆਪਣੀ ਅਪਰੋਚ ਜਿਹੜੀ ਪਹੁੰਚ ਹੈ ਨਾ, ਵਤੀਰਾ, ਉਹ ਬੜਾ ਪੋਜ਼ੀਟਿਵ ਰੱਖ ਰਿਹਾ।
ਹੂੰ ਹੂੰ
ਕਿਸੇ ਨੂੰ ਨਿੰਦਾ ਨਹੀਂ ਕਰਨੀ, ਕਿਸੇ ਨੂੰ ਕੰਡੈਮ ਨਹੀਂ ਕੀਤਾ।
ਬਿਲਕੁਲ ਬਿਲਕੁਲ। ਹੂੰ ਹੂੰ ਬਿਲਕੁਲ।
ਉਹਨਾਂ ਕਿਹਾ ਵੀ ਸਾਰੇ ਹੀ ਆਪਣੇ, ਹਾਲਾਂਕਿ ਉਹਨਾਂ ਦੇ ਖਿਲਾਫ ਬੋਲੀ ਜਾਂਦੇ ਨੇ, ਉਹਨਾਂ ਦੀ ਨਿਯੁਕਤੀ ਵੀ ਰੱਦ ਕਰਤੀ ਨਿਹੰਗ ਸਿੰਘਾਂ ਨੇ, ਦੂਸਰਿਆਂ ਨੇ, ਉਹਦੇ ਖਿਲਾਫ ਉਹ ਵੀ ਮੋਰਚਾ ਉਹ ਵੀ ਸ਼ੁਰੂ ਕਰ ਲਿਆ, ਕੰਪੇਨ ਵੀ, ਪਰ ਉਹ ਕਹੀ ਜਾ ਰਹੇ ਕਿ ਨਹੀਂ ਸਾਡੇ ਸਾਰੇ ਹੀ ਸਾਡੇ ਨੇ।
ਹੂੰ
ਸੋ ਉਹਨਾਂ ਦੀ ਜਿਹੜੀ ਪਹੁੰਚ ਹੈ, ਤੇ ਇਸੇ ਤਰ੍ਹਾਂ ਹੀ ਕੱਲ੍ਹ ਜਿਹੜਾ ਬਲਵਿੰਦਰ ਸਿੰਘ ਭੁੰਦੜ ਹੋਰਾਂ ਨੇ ਸੱਦਾ ਦਿੱਤਾ ਵੀ Jathedar Akal Takht ਨੇ ਸੱਦਾ ਦਿੱਤਾ, ਇਕੱਠੇ ਹੋ, ਸਾਰੇ ਇਕੱਠੇ ਹੋਏ, ਤੇ ਅਸੀਂ ਉਹ 'ਤੇ ਚਾਹੁੰਦੇ ਹਾਂ ਵੀ ਸਾਰਿਆਂ ਨੂੰ ਅਪੀਲ ਕਰਦੇ ਹਾਂ ਵੀ ਅਸੀਂ ਤਾਂ ਤਿਆਰ ਹਾਂ, ਬਾਕੀ ਸਾਰੇ ਆ ਜਾਓ, ਬਾਕੀ ਸਾਰੇ ਇਕੱਠੇ।
ਹੂੰ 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 ਹੂੰ
ਸੋ ਅੱਜ ਦੀਆਂ ਮਤਲਬ ਦੋਵੇਂ ਨੇ, ਇੱਕ ਪੈਰਲਲ akali dal ਵੀ ਖੜੇ ਹੋਣ ਦੇ ਸੰਕੇਤ ਨੇ, ਮੈਂਬਰਸ਼ਿਪ ਹੋ ਗਈ, ਪਰ ਦੂਜੇ ਪਾਸੇ ਹਾਂ ਪੱਖੀ ਇਹ ਵੀ ਇਹ ਹੈਗਾ ਇਹਨਾਂ ਵਾਸਤੇ ਕਿ ਮਨਪ੍ਰੀਤ ਇਆਲੀ ਉਹਨਾਂ ਮੁਲਾਕਾਤ ਵੀ ਕਰੇ ਉਹ ਜਥੇਦਾਰ ਨਾਲ।
ਜੀ। ਹੂੰ ਹੂੰ
ਇਹਦਾ ਮਤਲਬ ਜਥੇਦਾਰ ਨਾਲ ਮੁਲਾਕਾਤ ਕਰਨ ਦਾ ਮਤਲਬ ਜਥੇਦਾਰ ਦੀ ਅਪਾਇੰਟਮੈਂਟ ਨੂੰ, ਜਥੇਦਾਰ ਦੀ ਜਿਹੜੀ ਉਸ ਦੇ ਬਿਰਾਜਮਾਨ ਨੇ ਉਹਨੂੰ ਮੰਨ ਲਿਆ ਉਹਨਾਂ ਨੇ, ਇਹ ਵੀ ਹੈ।
ਹੂੰ ਹੂੰ ਬਿਲਕੁਲ।
ਮਤਲਬ ਇੱਕ ਪਾਸੇ ਤਾਂ ਜਿਹੜੇ ਹਰਨਾਮ ਸਿੰਘ ਧੁੰਮਾ ਦਾ ਜਿਹੜਾ
ਹੂੰ
ਜਿਹੜੀ ਪੰਥਕ ਕਨਵੈਨਸ਼ਨ ਕੀਤੀ ਉਹਨਾਂ ਨੇ ਕਿਹਾ ਇਹ ਰੱਦ ਕਰਤੀ ਉਹਨਾਂ ਦੀ ਨਿਯੁਕਤੀ, ਅਸੀਂ ਨਹੀਂ ਮੰਨਦੇ, ਹੈ ਨਾ?
ਹੂੰ ਹੂੰ ਬਿਲਕੁਲ।
ਉਹ ਤਾਂ ਇਹ ਕਹਿ ਰਹੇ ਆ। ਤੇ ਜਿਹੜੇ ਨਿਹੰਗ ਸਿੰਘ ਵੀ ਇਹੀ ਕਹਿ ਰਹੇ ਆ ਵੀ ਅਸੀਂ ਨਹੀਂ ਮੰਨਦੇ।
ਹੂੰ ਬਿਲਕੁਲ।
ਪਰ ਅੱਜ ਜਦੋਂ ਪੰਜ ਮੈਂਬਰੀ ਜਿਹੜੀ ਮੈਂਬਰਸ਼ਿਪ ਕਮੇਟੀ, ਜਿਹੜੇ ਕਿ ਬਾਗੀ ਅਕਾਲੀ ਧੜੇ ਦੇ, ਜਿਹਦੇ 'ਚ ਉਹ ਵੀ ਨੇ, ਇਹਦੇ 'ਚ ਮਨਪ੍ਰੀਤ ਇਆਲੀ ਵੀ ਹੈ, ਆਪਣਾ ਗੁਰਪ੍ਰੀਤ ਵਡਾਲਾ ਵੀ ਹੈ, ਹੁਣ ਬਾਕੀਆਂ ਦਾ ਕੀ ਹੈ, ਪਰ ਸਾਰੇ ਜਦੋਂ ਗਏ, ਸਾਰੇ ਮਿਲੇ, ਇਹਦਾ ਮਤਲਬ ਉਹਨਾਂ ਨੇ ਇੱਕ ਤਾਂ ਸਪਸ਼ਟ ਸੰਕੇਤ ਦਿੱਤਾ ਕਿ ਇਸ ਜਿਹੜੇ Jathedar Akal Takht ਦੀ ਜਿਹੜੀ
ਹੂੰ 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 ਨਿਯੁਕਤੀ
ਇਹ ਅਹੁਦੇ ਤੇ ਬੈਠੇ ਨੇ ਜੇ ਗਿਆਨੀ, ਉਹਨਾਂ ਨੂੰ ਉਹ ਮਾਨਤਾ ਦੇਤੀ ਉਹਨਾਂ ਨੇ।
ਹੂੰ ਹੂੰ ਮੰਨਦੇ ਨੇ। ਹੂੰ
ਮਤਲਬ ਇਹਦਾ ਮਤਲਬ ਤਾਂ ਇਹੀ ਹੈ ਵੀ ਅਸੀਂ ਉਹਨਾਂ ਨੂੰ ਮਾਨਤਾ ਦੇ ਦਿੱਤੀ।
ਹੂੰ ਹੂੰ
ਫਿਰ ਆ ਕੇ ਬਾਹਰ ਵੀ ਇਹ ਵੀ ਕਹਿਤਾ ਵੀ ਜਿਹੜਾ ਇਸ ਅਹੁਦੇ ਤੇ ਬੈਠਾ ਸੀ ਸਾਡੇ ਵਾਸਤੇ ਸਤਿਕਾਰਯੋਗ ਹੈ।
ਹੂੰ
ਸੋ ਇਹ ਅੱਜ ਜਿਹੜਾ ਮੋੜਾ ਜਿਹੜਾ ਪਿਆ ਘਟਨਾਵਾਂ ਦਾ, ਧਾਮੀ ਦਾ ਤੇ ਇਹਨਾਂ ਦਾ ਵੀ, ਇਹਦਾ ਬਹੁਤ ਜਿਹੜੇ ਅਰਥ ਕਾਫੀ ਡੂੰਘੇ ਨੇ।
ਹੂੰ ਹੂੰ
ਤੇ ਇਹਦਾ ਮਤਲਬ ਹੈ ਕਿ ਅਗਲੇ ਦਿਨਾਂ 'ਚ ਕੋਈ ਨਾ ਕੋਈ ਉਸ ਤਰ੍ਹਾਂ ਦਾ ਹੋ ਸਕਦਾ ਵਿੱਚ ਧਾਮੀ ਵੀ ਹੋਰ ਕੋਸ਼ਿਸ਼ ਕਰਨ, ਉਹ ਵੀ ਕੋਸ਼ਿਸ਼ ਕਰਨਗੇ, ਜਥੇਦਾਰ ਵੀ ਕੋਸ਼ਿਸ਼ ਕਰ ਰਿਹਾ, ਜਾਂ ਹੋਰ ਵੀ ਕੋਈ ਨਾ ਕੋਈ ਇਹਦਾ ਵਿਚਲਾ ਰਾਹ ਕੱਢਣ ਦੀ ਕੋਸ਼ਿਸ਼ ਤੇ ਇਕੱਠੇ ਕਰਨ ਦੀ ਹੋਏਗੀ, ਇਸ ਤਰ੍ਹਾਂ ਦਾ ਮੈਨੂੰ ਲੱਗਦਾ।
ਹੂੰ ਹੂੰ। ਅੱਛਾ, ਪੰਜਾਬ ਦੀ ਜਿਹੜੀ ਪੋਲਿਟਿਕਸ ਹੈ, ਸਿਆਸਤ ਹੈ, ਉਹਦੇ ਤੇ ਕੀ ਜਿਹੜੀ ਇਲੈਕਟੋਰਲ ਪੋਲਿਟਿਕਸ ਦੀ ਆਪਾਂ ਗੱਲ ਕਰੀਏ, ਉਸ ਤੇ ਕੀ ਇੰਪੈਕਟ ਵੇਖਦੇ ਹੋ ਤੁਸੀਂ?
ਦੇਖੋ, ਅਜੇ ਤੱਕ ਤਾਂ ਹੁਣ ਖੰਡਾਚ ਸੀ akali dal, ਅਜੇ ਵੀ ਖੰਡਾਚ ਹੈ ਤੇ ਮਤਲਬ ਖੰਡਾਚ ਵੀ ਲੋਕਾਂ 'ਚ ਵੀ ਉਹਦਾ ਆਧਾਰ ਕਿੰਨਾ ਖੁੱਸ ਗਿਆ ਪਹਿਲਾਂ, ਤੇ ਹੁਣ ਪਿਛਲੀਆਂ ਬਾਈ ਇਲੈਕਸ਼ਨ ਲੜੀਆਂ ਹੀ ਨਹੀਂ, ਰੋਲ ਘਚੋਲਾ ਵੀ ਬਹੁਤ ਸੀਗਾ।
ਹੂੰ ਹੂੰ
ਤੇ ਪਰ ਜੇ ਹੁਣ ਜੇ ਰੋਲ ਘਚੋਲਾ ਖਤਮ ਹੁੰਦਾ, ਕੋਈ ਇਹਨਾਂ ਦੇ ਇਕੱਠੇ ਹੁੰਦੇ ਨੇ, ਜਾਂ akali dal ਜੇ ਤਕੜਾ ਹੁੰਦਾ, ਮੁੜ ਕੇ ਰਿਵਾਈਵ ਹੁੰਦਾ, ਅਜੇ ਲੋਕਾਂ 'ਚ ਅਜੇ ਤੱਕ ਤਾਂ ਦੇਖੋ ਹੁਣ ਜੋ ਕੁਛ ਮਾਹੌਲ ਬਣਿਆ ਸੀ ਉਹਦੇ 'ਚ ਸਿੱਖਾਂ ਦਾ ਵੱਡਾ ਹਿੱਸਾ ਇਹਨਾਂ ਦੇ ਖਿਲਾਫ ਸੀ ਵੀ ਜੇ ਅਕਾਲ ਤਖਤ ਭਗੌੜੇ ਨੇ ਜੀ ਇਹ।
ਹੂੰ ਹੂੰ
ਪਰ ਸਮਾਂ ਪਾ ਕੇ ਜੇ ਇਹ ਕੋਈ ਨਾ ਕੋਈ ਵਾਇਆ ਮੀਡੀਆ ਨਿਕਲਦਾ, ਇਕੱਠੇ ਹੁੰਦੇ ਨੇ, ਜਾਂ akali dal ਮੁੜ ਕੇ ਕੁਛ ਨਾ ਕੁਝ ਰਿਵਾਈਵਲ ਹੁੰਦੀ ਹੈ, ਤਾਂ ਉਹਦੀ ਪੰਜਾਬ ਦੀ ਜਿਹੜੀ ਇਲੈਕਟੋਰਲ ਪੋਲਿਟਿਕਸ ਹੈ, ਜਿਹੜੀ ਚੋਣ ਨਾਲ ਰਾਜਨੀਤੀ, ਉਹ 'ਤੇ ਫਰਕ ਪੈਂਦਾ ਹੀ ਪੈਂਦਾ।
ਹੂੰ
ਮਿਸਾਲ ਦੇ ਤੌਰ 'ਤੇ ਮੈਂ ਜਿਹੜੀਆਂ ਬਾਈ ਇਲੈਕਸ਼ਨਾਂ ਹੋਈਆਂ ਸੀ ਗੁਰਦਾਸਪੁਰ ਦੀ, ਸ਼ਰੇਆਮ ਜਿਹੜਾ ਉਹ ਉੱਥੇ akali dal ਨੇ ਉਹਦੀ ਸਪੋਰਟ ਨੂੰ ਫਾਇਦਾ, ਕਿਸੇ ਨੇ ਇੱਕ ਹੋਰ ਨੂੰ ਫਾਇਦਾ ਹੋਏਗਾ।
ਜੀ,
ਸੋ ਉਹਦੀ ਇਲੈਕਟੋਰਲ ਪੋਲਿਟਿਕਸ 'ਤੇ ਅਸਰ ਤਾਂ ਪਏਗਾ ਪਏਗਾ। ਤੇ ਅਗਰ ਇਹ ਵੀ ਹੈ, ਜੇ akali dal ਫਿਰ ਕੋ ਰਿਵਾਈਵ ਹੁੰਦਾ ਥੋੜ੍ਹਾ ਭਾਵੇਂ ਜਿੰਨਾ ਵੀ ਹੁੰਦਾ, ਜਿਵੇਂ ਅੱਜ ਜਿਵੇਂ ਮੋੜਾ ਪਿਆ, ਤਾਂ ਜਿਹੜੀ ਅਗਲੇ ਜਿਹੜੀ ਗੱਲਾਂ ਚੱਲ ਰਹੀਆਂ ਨੇ ਬੀਜੇਪੀ ਦੇ ਅਲਾਇੰਸ ਦੀਆਂ, ਹੋ ਸਕਦਾ।
ਹੂੰ ਹੂੰ ਬਿਲਕੁਲ। ਹੂੰ
ਤਾਂ ਜੇ ਹੁਣ ਇਹ ਜਿਹੜਾ ਵੀ ਤਕੜਾ ਹੁੰਦਾ ਜਿਹੜਾ ਧੜਾ ਇਹਨਾਂ ਚੋਂ, ਤੇ ਉਹਦੇ ਫਿਰ ਬੀਜੇਪੀ ਨਾਲ ਅਲਾਇੰਸ ਦੇ ਸੰਭਾਵਨਾ ਹੋਰ ਵੱਧ ਜਾਏਗੀ। ਹਾਲਾਂਕਿ ਕਿਵੇਂ ਹੋਏਗਾ ਜੇ ਕੁਝ ਕਹਿ ਨਹੀਂ ਜਾ ਸਕਦਾ, ਪਰ ਜੇ akali dal ਰਿਵਾਈਵ ਹੁੰਦਾ, ਥੋੜ੍ਹਾ ਮੋਟਾ ਵੀ ਹੁੰਦਾ ਭਾਵੇਂ, ਤਾਂ ਫਿਰ ਉਹਦੀ ਸੰਭਾਵਨਾ ਜਿਹੜੀ ਬੀਜੇਪੀ ਨਾਲ ਅਲਾਇੰਸ ਦੀ, ਗੱਠਜੋੜ ਦੀ ਵੱਧ ਜਾਏਗੀ।
ਹੂੰ
ਹਾਲਾਂਕਿ 2 ਸਾਲ ਪਏ ਨੇ ਅਜੇ, ਬਹੁਤ ਟਾਈਮ ਹੈ, ਸੋ ਅਸਰ ਤਾਂ ਪਏਗਾ ਇਹਦਾ। ਜਿਹੜੀ ਹੁਣ ਬਾਈ ਇਲੈਕਸ਼ਨ ਹੋਣੀ ਹੈ ਲੁਧਿਆਣੇ ਦੀ, ਇਹਦੇ ਤੇ ਸ਼ਾਇਦ ਨਾ ਪਵੇ, ਕਿਉਂਕਿ ਬਹੁਤ ਸ਼ਹਿਰੀ ਸੀਟ ਹੈ, ਉਹ 'ਚ akali dal ਦਾ, ਹਾਂ, ਇੱਕੋ ਸੀਟ ਹੈ, ਉਹਦੇ 'ਚ ਮੈਨੂੰ ਨਹੀਂ ਲੱਗਦਾ ਕਿ ਬਹੁਤ ਜ਼ਿਆਦਾ ਅਸਰ ਪਏਗਾ, ਕਿਉਂਕਿ ਥੋੜ੍ਹਾ akali dal ਦਾ ਬੇਸ ਵੀ ਲੁਧਿਆਣੇ 'ਚ ਬਹੁਤਾ ਨਹੀਂ ਹੈ, ਕੋਰਿਆ ਹੋਇਆ, ਅਤੇ ਉਹ ਅਰਬਨ ਸੀਟ ਹੈਗੀ।
ਜੀ, ਇੱਕੋ ਸੀ। ਹੂੰ
ਉੱਥੇ ਤਾਂ ਕਾਂਗਰਸ ਅਤੇ ਆਪ ਦਾ ਹੀ ਮੇਨ ਮੁਕਾਬਲਾ ਅਤੇ BJP ਅਤੇ ਕਾਂਗਰਸ ਦੇ ਤਿੰਨੇ ਪਾਰਟੀਆਂ ਦਾ ਹੀ ਮੇਨ ਮੁਕਾਬਲਾ ਹੋਏਗਾ ਲੱਗਦਾ।
ਹੂੰ
ਪਰ 2027 ਦੀਆਂ ਚੋਣਾਂ ਵਾਸਤੇ akali dal ਦੀ ਰਿਵਾਈਵਲ ਜੇ ਥੋੜ੍ਹੀ ਮੋਟੀ ਵੀ ਹੁੰਦੀ ਹੈ ਤਾਂ ਵੀ ਉਹ ਇਲੈਕਟੋਰਲ 'ਤੇ ਅਸਰ ਪਾਏਗੀ।
ਹੂੰ। ਅੱਛਾ, ਇੱਕ ਜਿਹੜੀ ਭਰਤੀ ਦੀ ਗੱਲ ਸੀਗੀ, ਉਹਨੂੰ ਲੈ ਕੇ ਵੀ ਲੋਕਾਂ 'ਚ ਬੜੀ ਕਨਫਿਊਜ਼ਨ ਸੀ, ਕਿਉਂਕਿ ਕੱਲ੍ਹ ਤੱਕ ਵੀ ਡਾਕਟਰ ਚੀਮਾ ਨੇ ਕੱਲ੍ਹ ਉਹਨਾਂ ਨੇ ਪ੍ਰੈਸ ਕਾਨਫਰੰਸ 'ਚ ਕਿਹਾ ਕਿ ਜਿਹੜੀ ਤੁਸੀਂ ਪਰਚੀ ਦਾ ਵੀ ਜ਼ਿਕਰ ਕੀਤਾ ਕਿ ਇੱਕ ਤਰ੍ਹਾਂ ਦਾ ਫਰਾਡ ਚੱਲ ਰਿਹਾ, ਪਰ ਜਿਵੇਂ ਤੁਸੀਂ ਦੱਸਿਆ ਕਿ ਉਹਨਾਂ ਨੇ ਪਰਚੀ ਬਦਲ ਲਈ, ਉਹ 'ਚ ਕਈ ਬਦਲਾਅ ਕੀਤੇ ਆ, ਤੇ ਹੁਣ ਉਹਦੇ ਨਾਲ ਲੱਗਦਾ ਵੀ ਹੁਣ ਲੋਕ ਕੀ ਸੋਚਣਗੇ ਵੀ ਆਹ akali dal ਹੈ ਜਾਂ ਇਹ ਹੈ, ਇਹ ਠੀਕ ਹੈ ਹੁਣ, ਜਾਂ ਪਹਿਲਾਂ ਸਹੀ ਸੀ, ਜਾਂ ਕਿਵੇਂ ਆ?
ਹੂੰ ਹੂੰ ਹਾਂ, ਉਹਨਾਂ ਨੇ ਬਦਲ ਲਈ। ਹੂੰ। ਦੇਖੋ, ਹੁਣ ਉਹਨਾਂ ਨੇ ਇਹ ਵੀ ਆਫਰ ਕਰਤੀ ਹੈ ਨਾ ਭਰਤੀ ਬਾਰੇ ਬਲਵਿੰਦਰ ਸਿੰਘ ਭੂੰਦੜ ਹੋਰਾਂ ਨੇ ਵੀ ਤੁਸੀਂ ਦੱਸੋ ਜੀ ਕਿ ਜੋ ਮਰਜ਼ੀ, ਜਿੰਨੇ ਮਰਜ਼ੀ ਪਰਚੀਆਂ ਲੈ ਲਓ ਸਾਡੇ ਕੋਲੋਂ, ਘੇਰਾ ਅਸੀਂ ਡੇਟ ਵਧਾਉਣੀ ਡੇਟ ਵਧਾ ਦਾਂਗੇ ਅਸੀਂ, ਜੇ ਤੁਸੀਂ ਵੀ ਪਰ akali dal ਦੀ ਮੈਂਬਰਸ਼ਿਪ ਕਰੋ, ਵੀ ਜਿਹੜੀ ਉਹਨਾਂ ਦਾ ਫਿਰ ਉਹ ਸਟੈਂਡ 'ਤੇ ਖੜ੍ਹੇ ਨੇ ਕਿ ਜੇ Jathedar Akal Takht ਦੇ ਨਾਂ 'ਤੇ ਜਾਂ ਤੁਸੀਂ ਅਕਾਲ ਤਖਤ ਸਾਹਿਬ ਦੇ ਨਾਂ 'ਤੇ ਮੈਂਬਰਸ਼ਿਪ ਕਰੋਗੇ ਤਾਂ ਉਹਦਾ ਫਿਰ ਜਿਹੜੀ ਕਨਸਟੀਟਿਊਸ਼ਨਲ ਇਸ਼ੂ ਹੋਣਗੇ ਅਤੇ ਉਹਦੇ ਜਿਹੜੀ ਚੋਣ ਕਮਿਸ਼ਨ ਕੋਲ ਜਿਹੜੀ ਮਾਨਤਾ ਹੈ ਉਹਦੇ 'ਤੇ ਅਸਰ ਪਏਗਾ, ਵਾਇਲੇਸ਼ਨ।
ਹੂੰ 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 ਹੂੰ। ਕਨਸਟੀਟਿਊਸ਼ਨਲੀ ਵਾਇਲੇਸ਼ਨ ਹੋ,
ਸੋ ਇਸ ਕਰਕੇ ਉਹ ਅਜੇ ਆਪਣੇ ਸਟੈਂਡ 'ਤੇ ਖੜ੍ਹੇ ਨੇ। ਇਹ ਇਹਨਾਂ ਦਾ ਕਹਿਣਾ ਹੈ ਕਿ ਨਹੀਂ ਕੋਈ, ਅਸੀਂ ਤਾਂ ਅਕਾਲ ਤਖਤ ਇੱਥੋਂ ਤੱਕ ਵੀ ਕਹਿ ਤਾ ਵੀ ਜੇ ਨਹੀਂ ਮਾਨਤਾ ਹੁੰਦੀ ਨਾ ਹੋਵੇ, ਵੀ ਅਸੀਂ ਤਾਂ ਅਕਾਲ ਤਖਤ ਦਾ ਹੁਕਮ ਮੰਨਣਾ।
ਪਰ ਅਸੀਂ ਉਹਨਾਂ ਨੂੰ ਮੰਨਾਂਗੇ।
ਪਰ ਹੁਣ ਅਕਾਲ ਤਖਤ ਸਾਹਿਬ ਦੇ ਜਿਹੜਾ ਜੇ ਉਹੀ ਬੁਲਾ ਕੇ ਕਹਿ ਰਹੇ ਨੇ, ਇਹਦਾ ਮਤਲਬ ਕੋਈ ਬਾਇਆ ਮੀਡੀਆ ਇਹਦੇ ਚੋਂ ਕੱਢ ਸਕਦੇ ਨੇ ਉਹ, ਠੀਕ ਹੈ ਨਾ।
ਹੂੰ ਹੂੰ
ਸੋ ਮੈਨੂੰ ਲੱਗਦਾ ਕਿ ਇਹ ਜਿੰਨਾ ਇਹ ਕਹਿ ਰਹੇ ਨੇ, ਜ਼ੋਰ ਲਾ ਰਹੇ ਨੇ, ਤੁਸੀਂ ਮੈਂਬਰਸ਼ਿਪ ਦੀਆਂ ਪਰਚੀਆਂ ਲੈ ਲਓ, ਕਾਪੀਆਂ ਲੈ ਲਓ, ਤੁਸੀਂ ਕਰ ਲਓ ਮੈਂਬਰਸ਼ਿਪ, ਤੁਸੀਂ ਨਿਗਰਾਨੀ ਵੀ ਕਰ ਲਓ।
ਹੂੰ
ਬਲਵਿੰਦਰ ਸਿੰਘ ਭੂੰਦੜ ਨੇ ਤਾਂ ਇਹ ਕਿਹਾ ਵੀ ਅਸੀਂ ਤਾਂ ਕਮੇਟੀ ਨੂੰ ਕਿਹਾ ਸੀ ਤੁਸੀਂ ਸਾਰੀਆਂ ਸਾਡੀ ਨਿਗਰਾਨੀ ਕਰ ਲਓ ਜੋ ਅਸੀਂ ਕਰ ਰਹੇ ਹਾਂ, ਜਿੰਨਾ ਰਿਕਾਰਡ ਚਾਹੀਦਾ ਉਹ ਲੈ ਲਓ, ਪਰ ਮੰਨੋ ਇਸ ਮੈਂਬਰਸ਼ਿਪ ਨੂੰ, ਇਹ ਵੀ ਜਿਹੜੀ ਅਸੀਂ ਵਰਕਿੰਗ ਕਮੇਟੀ ਨੇ ਜੋ ਕਨਸਟੀਟਿਊਸ਼ਨ ਮੁਤਾਬਕ ਹੈ।
ਹੂੰ
ਸੋ ਇਹਦੇ 'ਚ ਹੁਣ ਦੇਖੋ ਕੀ ਨਿਕਲਦਾ, ਅਜੇ ਕੁਛ ਕਹਿਣਾ ਮੁਸ਼ਕਲ ਹੈ ਕਿਉਂਕਿ ਜਿਹੜੇ ਵਿਰੋਧੀ ਹੈਗੇ ਨੇ ਚਾਹੁੰਦੇ, ਪਰ ਇੱਕ ਖਤਰਾ ਜਿਹੜਾ ਮੈਨੂੰ ਖਦਸ਼ਾ ਜਿਹੜਾ ਉਹ ਬੜਾ ਹੈਗਾ ਕਿ ਜੇ ਜਿਵੇਂ 28 ਤਰੀਕ ਦਾ ਉਹਨਾਂ ਨੇ ਸੱਦਾ ਦਿੱਤਾ ਹੈ, ਉਹਨਾਂ ਨੇ ਆਪਣੇ ਟਕਸਾਲ ਵਾਲਿਆਂ ਨੇ ਸੱਦਾ ਦਿੱਤਾ, ਕੁਛ ਹੋਰ ਵੀ ਸੱਦਾ ਦਿੱਤਾ ਜੀ, ਉਹਨਾਂ ਦੇ ਜਿਹੜੇ ਮੈਂਬਰ ਨੇ ਸ਼੍ਰੋਮਣੀ ਕਮੇਟੀ ਦੇ ਉਹਨਾਂ ਦੇ ਘਰਾਂ ਧਰਨੇ ਮਾਰੋ ਜਾਂ ਉਹਨਾਂ ਨੂੰ ਉਹਨਾਂ ਦਾ ਘਿਰਾਓ ਕਰੋ ਜਾਂ ਉਹਨਾਂ ਨੂੰ ਉਹ ਕਰੋ, ਇਸ ਤਰ੍ਹਾਂ ਦੀ ਜੇ ਕੋਈ ਮੂਵਮੈਂਟ ਚੱਲ ਪਈ ਤਾਂ ਉਸ ਵੇਲੇ ਜਿਹੜਾ ਉਹ ਤਕਰਾਰ ਤਣਾਅ ਜਿਹੜਾ ਹੋਏਗਾ, ਟਕਰਾਅ ਹੋਏਗਾ ਜਾਂ ਲੜਾਈਆਂ ਪੜਾਈਆਂ ਵੀ ਹੋ ਸਕਦੀਆਂ ਨੇ ਕਿਸੇ ਦੇ, ਤਾਂ ਉਹ ਮਾੜੀ ਗੱਲ ਹੋਏਗੀ ਬਹੁਤ, ਅਤੇ ਉਹਦਾ ਜਿਹੜਾ ਫਿਰ ਨੈਗੇਟਿਵ ਇੰਪੈਕਟ ਜਿਹੜਾ ਹੈ ਉਹ ਸਾਰੇ ਉਸ 'ਤੇ ਪਏਗਾ, ਸਾਰਿਆਂ 'ਤੇ ਪਏਗਾ।
ਹੂੰ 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 ਹੂੰ। ਬਿਲਕੁਲ।
ਜੇ ਆਪਸ 'ਚ ਲੜਦੇ ਨੇ ਤਾਂ ਉਹ ਸਾਰਿਆਂ 'ਤੇ ਹੀ ਪਏਗਾ, ਅਤੇ ਪੰਜਾਬ ਵਾਸਤੇ ਵੀ, ਸੂਬੇ ਵਾਸਤੇ ਵੀ ਉਹ ਕੋਈ ਚੰਗੀ ਗੱਲ ਨਹੀਂ ਹੈਗੀ।
ਹੂੰ। ਚੰਗਾ ਮੈਸੇਜ ਜੀ।
Thank you.
ਬਹੁਤ ਬਹੁਤ ਸ਼ੁਕਰੀਆ ਜੀ। ਸੋ ਅਸੀਂ ਗੱਲ ਕੀਤੀ ਹੈ ਕਿ ਇਸ ਤਰ੍ਹਾਂ ਦੇ ਨਾਲ ਲਗਾਤਾਰ ਹਿਲਜੁਲ ਜਾਰੀ ਹੈ। ਜੇ ਪੰਥਕ ਮੁੱਦਿਆਂ ਦੀ ਗੱਲ ਕਰੀਏ, ਪੰਥ ਦੀ ਗੱਲ ਕਰੀਏ ਤੇ ਜੋ ਕੁਝ ਹੋ ਰਿਹਾ, ਜੋ ਡਿਵੈਲਪਮੈਂਟਸ ਹੋ ਰਹੀਆਂ ਨੇ, ਤਾਂ ਉੱਥੋਂ ਇਹ ਵੀ ਜ਼ਰੂਰ ਕਲੀਅਰ ਹੈ ਕਿ ਅਜੇ ਆਉਣ ਵਾਲੇ ਕਈ ਦਿਨਾਂ ਤੱਕ ਵੀ ਇਸੇ ਤਰ੍ਹਾਂ ਦੇ ਨਾਲ ਜਿਹੜੇ ਹੈ ਉਹ ਹਿਲਜੁਲ ਜਿਹੜੀ ਉਹ ਹੁੰਦੀ ਰਹੂਗੀ ਤੇ ਉਸ ਦਾ ਪ੍ਰਭਾਵ ਕਿੱਥੇ ਕਿੱਥੇ ਕਿੰਨਾ ਸਮਾਂ ਪੈਂਦਾ, ਇਹ ਜ਼ਰੂਰ ਦੇਖਣ ਵਾਲੀ ਗੱਲ ਹੋਊਗੀ। ਚੰਡੀਗੜ੍ਹ ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ, BabushahiTimes।